ਆਪਾਂ ਰਾਤ ਵੀ ਇੱਕ ਛੋਟੀ ਜਿਹੀ ਖਬਰ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਆਪਾਂ ਦੱਸਿਆ ਸੀ ਇਸ ਕਰਤੂਤ ਬਾਰੇ। ਰਾਈਟ now Canada ਤੋਂ ਵੀ ਇੱਕ ਵੱਡੀ ਖਬਰ ਹੋਰ ਨਿਕਲ ਕੇ ਆ ਰਹੀ ਹੈ ਕਿ ਅੰਮ੍ਰਿਤਸਰ ਤੋਂ ਵੀ ਸਾਰੇ ਦੀਆਂ ਸਾਰੀਆਂ ਜੋ ਫਲਾਈਟਾਂ ਹੈ ਜੋ ਕੈਨੇਡਾ ਨੂੰ ਜਾਂਦੀਆਂ ਸੀ, ਉਹ ਰੱਦ ਕਰ ਦਿੱਤੀਆਂ ਗਈਆਂ ਹੈ। ਦਿੱਲੀ ਏਅਰਪੋਰਟ ਤੋਂ ਵੀ ਰੱਦ ਕਰ ਦਿੱਤੀਆਂ ਗਈਆਂ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਛੋਟੀ ਜਿਹੀ ਬੇਨਤੀ ਹੈ, ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਅਗਲੀ ਵੀਡੀਓ ਜੋ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਵਿਜ਼ਟਰ ਵੀਜ਼ੇ ਵਾਲੇ ਲੈ ਕੇ ਆ ਰਹੇ ਹਾਂ, ਕਿਉਂਕਿ ਜਿੰਨੇ ਕਿ ਹੁਣ ਤੱਕ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਝਟਕੇ ਮਿਲੇ ਆ, ਉਹਨਾਂ ਨੂੰ ਕੱਲ ਰਾਤ ਇੱਕ ਹੋਰ ਝਟਕਾ ਦੇ ਦਿੱਤਾ ਗਿਆ ਹੈ। ਮਤਲਬ ਕਿ ਵਿਜ਼ਟਰ ਵੀਜ਼ੇ ਵਾਲੇ ਕੋਲੇ ਇੱਕ ਆਪਸ਼ਨ ਸੀ, ਉਹ ਚੇਂਜ ਕਰ ਸਕਦੇ ਸੀ ਆਪਣੀ, ਪਰ ਹੁਣ ਉਹ ਚੇਂਜ ਨਹੀਂ ਕਰ ਸਕਦੇ। ਉਹਨਾਂ ਨੂੰ ਸ਼ਾਇਦ ਕੈਨੇਡਾ ਤੋਂ ਵਾਪਸ ਹੀ ਮੁੜਨਾ ਪਵੇਗਾ। ਜੇਕਰ ਤੁਸੀਂ ਉਸ ਖਬਰ ਨੂੰ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਲਿਖੋ ਵਿਜ਼ਟਰ। ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਰਾਈਟ now Canada ਦੇ ਵਿੱਚ ਪੰਦਰਾਂ ਤਰੀਕ ਤੱਕ ਜੋ ਵੀ ਏਅਰ ਕੈਨੇਡਾ ਦੀਆਂ ਫਲਾਈਟਾਂ, ਉਹ ਸਾਰੇ ਦੀਆਂ ਸਾਰੀਆਂ ਰੱਦ ਰਹਿਣਗੀਆਂ, ਕਿਉਂਕਿ ਨੀਅਰ ਅਬਾਊਟ ਪੰਜ ਸੌ ਸੱਠ, ਮਤਲਬ ਪੰਜ ਸੌ ਸੱਠ ਦੇ ਨੇੜੇ ਹੈ ਜੋ ਪਾਇਲਟ ਆ, ਉਹਨਾਂ ਨੇ ਆਪਣੀ ਸਟ੍ਰਾਈਕ ਕੀਤੀ ਹੈ, ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਹੈ, ਜਿਸ ਦੀ ਵਜ੍ਹਾ ਨਾਲ ਕੈਨੇਡਾ ਦੇ ਵਿੱਚ ਰਾਈਟ now ਜਿੰਨੇ ਵੀ ਏਅਰਲਾਈਨਸ ਵਾਲੇ ਆ, ਸਟ੍ਰਾਈਕ ਹੋਈ ਹੈ ਤੇ ਇੱਕ ਦਿਨ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਯਾਤਰੀਆਂ ਨੂੰ ਪਰੇਸ਼ਾਨੀਆਂ ਦਾ ਯਾਤਰਾ ਦਾ ਸਾਹਮਣਾ ਕਰਨਾ ਪਿਆ ਹੈ। ਉਸ ਦੇ ਵਿੱਚ ਬਹੁਤ ਸਾਰੇ ਯਾਤਰੀ ਇੰਡੀਆ ਤੋਂ ਹਨ, ਬਹੁਤ ਸਾਰੇ ਬੰਗਲਾਦੇਸ਼ ਤੋਂ, ਪਾਕਿਸਤਾਨ ਤੋਂ, ਚਾਈਨਾ ਤੋਂ ਜਾਂ ਫਿਰ ਅਦਰ ਕੰਟਰੀਜ਼ ਤੋਂ ਆ। ਮਤਲਬ ਕਿ ਇੱਕ ਲੱਖ ਦਸ ਹਜ਼ਾਰ ਦੇ ਨੇੜੇ ਲੋਕਾਂ ਦੀਆਂ ਜੋ ਹੈ ਉਹ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਹੈ ਅੰਮ੍ਰਿਤਸਰ ਏਅਰਪੋਰਟ ਤੋਂ ਪਲੱਸ ਦਿੱਲੀ ਏਅਰਪੋਰਟ ਤੋਂ। ਜਿਨ੍ਹਾਂ ਨੇ ਕੈਨੇਡਾ ਜਾਣਾ ਸੀ ਵਿਜ਼ਟਰ ਵੀਜ਼ੇ ਉੱਤੇ, ਸਟੂਡੈਂਟ ਵੀਜ਼ੇ ਉੱਤੇ, ਪਲੱਸ ਆਪਣਾ ਟੂਰਿਸਟ ਵੀਜ਼ੇ ਉੱਤੇ ਐਂਡ ਵਰਕ ਪਰਮਿਟ ਉੱਤੇ। ਸੋ ਅਗਰ ਤੁਸੀਂ ਵੀ ਜਾਣ ਦਾ ਜਾ ਰਹੇ ਹੋ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਭੈਣ ਭਾਈ ਆ ਰਿਹਾ ਹੈ, ਪੰਦਰਾਂ ਤਰੀਕ ਤੱਕ ਵੇਟ ਕਰ ਲਓ, ਨਹੀਂ ਤਾਂ ਤੁਹਾਡੀ ਫਲਾਈਟ ਹੈ ਜਿਹੜੀ ਪੰਜਾਹ ਹਜ਼ਾਰ ਦੀ ਆ, ਤੁਹਾਨੂੰ ਅੱਸੀ ਹਜ਼ਾਰ ਦੀ ਮਿਲੂਗੀ, ਜਿਹੜੀ ਅੱਸੀ ਹਜ਼ਾਰ ਦੀ ਆ, ਤੁਹਾਨੂੰ ਇੱਕ ਲੱਖ ਵੀਹ ਤੀਹ ਹਜ਼ਾਰ ਰੁਪਏ ਦੀ ਮਿਲੂਗੀ। ਕਾਫੀ ਜ਼ਿਆਦਾ ਮਹਿੰਗੀ ਤੇ ਕਾਫੀ ਜ਼ਿਆਦਾ ਐਕਸਪੈਂਸਿਵ ਹੋਵੇਗੀ। ਤੇ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਅਗੇਨ ਉਹੀ ਗੱਲਬਾਤ, ਸਬਸਕ੍ਰਾਈਬ।